ਕਰ ਵੇਖ ਰਹੇ ਹੋ ਤੁਸੀਂ Punjab Tv Prime. ਕਸਬਾ ਕਲਾਨੌਰ ਤੋਂ ਗੁਜਰਦੇ ਕਿਰਨ ਨਾਲੇ ਦੇ ਵਿੱਚ ਗੁੱਜਰ ਭਾਈਚਾਰੇ ਦੀਆਂ ਪੰਦਰਾਂ ਮੱਝਾਂ ਪਾਣੀ ਦੇ ਵਿੱਚ ਡੁੱਬਣ ਕਾਰਨ ਮਰ ਗਈਆਂ, ਜਦਕਿ ਤੀਹ ਮੱਝਾਂ ਕਿਰਨ ਨਾਲੇ ਦੇ ਵਿੱਚ ਲਾਪਤਾ ਹੋ ਗਈਆਂ ਹਨ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁੱਜਰ ਯੂਸਫ ਨੇ ਦੱਸਿਆ ਕਿ ਉਹਨਾਂ ਦੇ ਚਾਰ ਪਰਿਵਾਰ ਆਪਣੀਆਂ ਪੰਤਾਲੀ ਦੇ ਕਰੀਬ ਮੱਝਾਂ ਨੂੰ ਚਾਰਨ ਦੇ ਲਈ ਕਿਰਨ ਵਾਲੇ ਨਾਲੇ ਦੇ ਕਿਨਾਰੇ ਤੇ ਗਏ ਸਨ, ਕਿ ਇਸ ਉਪਰੰਤ ਮੱਝਾਂ ਕਿਰਨ ਨਾਲੇ ਦੇ ਡੂੰਘੇ ਪਾਣੀ ਦੇ ਵਿੱਚ ਵੜ ਗਈਆਂ। ਉਹਨਾਂ ਨੇ ਦੱਸਿਆ ਕਿ ਨਾਲੇ ਵਿੱਚ ਉੱਗੀ ਹੋਈ ਜਲ ਕੁੰਭੀ ਅਤੇ ਡੂੰਘੇ ਪਾਣੀ ਦੇ ਵਿੱਚ ਫਸ ਗਈਆਂ, ਜਿਸ ਦੌਰਾਨ ਪੰਦਰਾਂ ਮੱਝਾਂ ਦੀ ਮੌਤ ਹੋ ਗਈ ਹੈ, ਜਦਕਿ ਬਾਕੀ ਲਾਪਤਾ ਹਨ। ਉਹਨਾਂ ਨੇ ਕਿਹਾ ਕਿ ਡੂੰਘੇ ਪਾਣੀ ਦੇ ਵਿੱਚ ਮੱਝਾਂ ਦੀ ਭਾਲ ਕੀਤੀ ਜਾ ਰਹੀ ਹੈ। ਗੁੱਜਰ ਯੂਸਫ ਨੇ ਦੱਸਿਆ ਕਿ ਮੱਝਾਂ ਮਰਨ ਦੇ ਕਾਰਨ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਕਲਾਨੌਰ ਤੋਂ Punjab Tv Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਹਾਂਜੀ, ਮੈਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਯੂਸਫ ਜਨਾਬ।
ਪਿੰਡ ਕਿਹੜਾ ਜੀ?
ਮੇਰੀ ਮਾਂ ਬਾਪ ਦਾ।
ਕੀ ਵਾਕਿਆ ਹੋਇਆ ਅੱਜ?
ਬਾਗਾ ਇਹ ਡੰਗਰ ਚੁਗਣ ਆਏ ਨਾ ਤੇ ਕਿਰਨ ਵਿੱਚ ਬੂਟੀ ਥੱਲੇ ਆ ਗਏ ਨਾ ਤੇ ਸਤਾਈ ਡੰਗਰ ਮਰ ਗਏ ਨਾ ਤੇ ਬਾਕੀ ਦੇ ਕੋਈ ਦਸ ਲੱਭੇ, ਬਾਕੀ ਲੱਭਣ ਡੇ ਆ। ਤੇ ਕਿਰਨ ਸਾਫ ਨਹੀਂ ਹੈ ਪੂਰੀ, ਲੱਗ ਲੱਗਾ ਕਿਰਨ ਭਰੀ ਗਈ ਦੀ ਹੈ।
ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਕੋਈ ਦਸ ਗਿਆਰਾਂ ਵਜੇ ਦਾ ਵਾਕਾ ਹੈ।
ਠੀਕ ਹੈ, ਤੇ ਕਿਹਦੇ ਕਿਹਦੇ ਡੰਗਰ ਕਿੰਨੇ ਕਿੰਨੇ ਮਰੇ ਨੇ?
ਅੱਠ ਡੰਗਰ ਯੂਸਫ ਦੇ, ਦਸ ਡੰਗਰ ਬਸ਼ੀਰ ਦੇ।
ਯੂਸਫ ਕੌਣ ਜੇ?
ਯੂਸਫ ਆਏ।
ਹਾਂਜੀ, ਹੋਰ?
ਦਸ ਡੰਗਰ ਬਸ਼ੀਰ ਦੇ ਤੇ ਪੰਜ ਡੰਗਰ ਰਵੀ ਦੇ ਆ।
ਉਹਦਾ ਜ- ਮੁੰਡਾ ਇਹਦਾ ਯੂਸਫ ਦਾ।
ਯੂਸਫ ਦਾ ਮੁੰਡਾ ਰਵੀ।
ਇੱਕ ਜਵਾਈ ਹੈ।
ਇੱਕ ਜਵਾਈ ਦਾ ਬਾਗਾ, ਚਾਰ ਉਹਦੀਆਂ ਹੈ। ਹਾਂਜੀ, ਇੰਨੇ ਡੰਗਰ।
ਟੋਟਲ ਸਤਾਈ ਡੰਗਰ ਮਰ ਗਏ ਨੇ।
ਸਤਾਈ ਡੰਗਰ ਮਰ ਗਏ ਜਨਾਬ।
ਪਤਾ ਕੋਈ ਵੀ ਨਹੀਂ ਜੀ, ਅਸੀਂ ਕੋਲ ਵੀ ਨਹੀਂ ਗਏ, ਕੀ ਪਤਾ।
ਨਹੀਂ, ਚਲੋ ਸਤਾਈ ਮਰ ਗਏ ਨੇ ਯਾਰ।
ਤੇ ਮੌਕੇ ਤੇ ਹੋ ਗਿਆ ਜੀ, ਕੀ ਪਤਾ ਹੋਰ ਵੀ ਹੋ ਸਕਦੀ ਹੈ ਨਾ।
ਬਾਕੀ ਬਾਕੀ ਡੰਗਰ ਲੱਭ ਗਏ ਨੇ ਜੀ?
ਹਾਂ, ਬਾਕੀ ਲੱਭ ਗਏ ਨੇ, ਬਾਕੀ ਲੱਭ ਗਏ ਨੇ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕੀ ਚੱਕਰ?
ਮੰਗ ਇਹ ਕਰਦੇ ਆ ਬਈ ਗੌਰਮੈਂਟ ਨੇ ਜਿਹੜੀ ਰਿਹਾਇਸ਼ ਹੋਣੀ ਚਾਹੀਦੀ ਹੈ ਗਰੀਬਾਂ ਨੂੰ। ਅਸੀਂ ਸਾਡੇ ਕੋਲ ਖਾਣ ਵਾਸਤੇ ਕੁਝ ਨਹੀਂ ਹੈਗਾ।
ਮਿਲਣੀ ਚਾਹੀਦੀ ਗਵਰਨਮੈਂਟ ਕੋਲ।
ਖਾਣ ਨੂੰ ਸਾਡੇ ਕੋਲ ਇਹੋ ਦੋ ਦੋ ਮਹੀਆਂ ਮਿਲਦੀਆਂ ਜੀ, ਉਹ ਮਰ ਗਈਆਂ। ਰੋਟੀ ਆਟੇ ਤੋਂ ਮੇਰੇ ਕੱਪੜੇ ਤੋਂ ਰਹਿ ਗਏ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਹੋਈ ਕੋਈ ਮੇ- ਸਾਡੀ ਮਦਦ ਕਰੇ।
ਠੀਕ। ਹਾਂਜੀ ਬੱਚੇ, ਕੀ ਨਾਮ ਆ?
ਮੇਰਾ ਨਾਮ ਫਾਤਮਾ ਜੀ।
ਕੀ ਹੋਇਆ, ਕੀ ਵਾਕਿਆ ਅੱਜ?
ਜੀ, ਅਸੀਂ ਡੰਗਰਾਂ ਨੂੰ ਲੈ ਕੇ ਆਉਂਦੇ ਪਏ ਸੀ ਤੇ ਗਰਮੀ ਬਹੁਤ ਸੀ ਤੇ ਡੰਗਰ ਜਾ ਵੜੇ, ਜਾ ਕੇ ਪਾਣੀ ਵਿੱਚ ਜਾ ਵੜੇ ਆ ਤੇ ਘੱਟੋ ਘੱਟ ਵੀ ਅਹ, ਸਾਡੀਆਂ ਵੀਹ ਪੱਚੀ ਦੇ ਲਾਗੇ ਲਾਗੇ ਮੱਝਾਂ ਜਿਹੜੀਆਂ ਉਹ ਲਾਪਤਾ ਹੈਗੀਆਂ ਵਾ ਤੇ ਵੀਹ ਪੱਚੀ ਮੱਝਾਂ ਲਾਪਤਾ ਤੇ ਬਾਕੀ ਅਸੀਂ ਲੱਭ ਲਈਆਂ।
ਠੀਕ ਹੈ, ਕੀ ਮਤਲਬ ਆਪਣੇ ਵਰਗੀਆਂ ਨੇ ਕਿ ਨਹਾਉਣ ਦੇ ਵਿੱਚ ਵੜੀਆਂ, ਕੀਤਾ ਹੋਇਆ?
ਨਹੀਂ, ਮੱਝਾਂ ਅਸੀਂ ਬਸ ਸਾਈਡ ਤੇ ਚਾਰਦੇ ਪਏ ਸੀ, ਨਹਾਉਣ ਵਾਸਤੇ ਵਿੱਚ ਵੜੀਆਂ ਸੀ। ਗਰਮੀ ਬਹੁਤ ਜ਼ਿਆਦਾ ਸੀ ਤੇ ਵਿੱਚ ਹਰੀ ਬੂਟੀ ਸੀ ਤੇ ਉਹ, ਅਹ, ਵਿੱਚ ਜਾ ਵੜੀਆਂ ਤੇ ਵਿੱਚ ਬੂਟੀ ਆ ਗਈ।
ਪਹਿਲਾਂ ਵੀ ਚਾਰਦੇ ਨੇ ਇੱਥੇ ਮੱਝਾਂ?
ਹਾਂਜੀ, ਪਹਿਲਾਂ ਵੀ ਬਹੁਤ ਵਾਰ ਚਾਰਦੇ ਰਹੇ।
ਨਾਲ ਤੁਹਾਡੇ ਕੌਣ ਆਇਆ ਸੀ ਮੱਝਾਂ ਚਾਰਨ ਵਾਸਤੇ?
ਭਾਈ ਹੈ ਮੇਰਾ।
ਨਾਲ ਹੀ ਅਹ, ਦੋ ਭੈਣਾਂ ਆਈਆਂ ਸੀ ਤੇ ਇੱਕ ਸਾਡਾ ਭਰਾ ਤੇ ਇੱਕ ਭਣੋਈਆ ਆਇਆ ਸੀ।